ਹਾਂਜੀ, ਸ਼ੁਰੂ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਬਠਿੰਡੇ ਦੀ ਬਹੁਤ ਹੀ ਸਤਿਕਾਰਤ ਪ੍ਰੈਸ, ਤੁਸੀਂ ਸਾਰੇ ਸਤਿਕਾਰਯੋਗ ਵੀਰ ਭਰਾ ਆਏ ਹੋ, ਤੁਹਾਨੂੰ ਪਹਿਲਾਂ ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ, ਤੁਹਾਡਾ ਧੰਨਵਾਦ। ਅੱਜ ਅਸੀਂ ਜਿਹੜੀ ਤੁਹਾਡੇ ਨਾਲ ਗੱਲਬਾਤ ਕਰਨ ਲਈ ਇੱਥੇ ਇਕੱਠੇ ਹੋਏ ਹਾਂ, ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ, ਜਿਹਦੇ ਵਿੱਚ ਸਰਦਾਰ ਜਸਪਿੰਦਰ ਸਿੰਘ ਜੀ ਜਿਹੜੇ ਮਾਨਸਾ ਤੋਂ ਨੇ, ਸਾਡੇ ਵਿੱਚ ਪਹਿਲਾਂ ਕਾਂਗਰਸ ਦੇ ਸੀਨੀਅਰ ਆਗੂ ਨੇ, ਉਹ ਉੱਧਰੋਂ ਛੱਡ ਕੇ ਸ਼ਾਮਲ ਹੋਏ ਹੈ, ਉਹਨਾਂ ਨੂੰ ਜੀ ਆਇਆਂ। ਉਹਨਾਂ ਦੇ ਨਾਲ ਪਾਰਟੀ ਨੂੰ ਬਹੁਤ ਵੱਡਾ ਸਾਡੇ ਵਾਸਤੇ ਇੱਕ, ਕਿਉਂਕਿ ਜਿਹੜੇ ਭਰਾ ਕੰਮ ਕਰਨ ਲਈ ਦਿਨ ਰਾਤ ਸਮਾਜ ਵਿੱਚ ਤੁਰੇ ਫਿਰਦੇ ਆ, ਚਾਹੇ ਅਸੀਂ ਇੱਕ ਪੋਲੀਟੀਕਲ ਪਾਰਟੀ ਨਾਲ ਜੁੜੇ ਹੁੰਦੇ ਹਾਂ, ਪਰ ਤੁਰਦੇ ਫਿਰਦੇ ਤਾਂ ਸਮਾਜ ਲਈ ਹੈ, ਉਹਦੇ ਵਿੱਚ ਬਹੁਤ ਸਾਰੇ ਲੋਕ ਜੁੜਦੇ ਹੈ, ਉਹਨਾਂ ਵੱਲੋਂ ਉਹਨਾਂ ਦੇ ਸਾਥੀ ਸਾਰੇ, ਜਿਹੜੀ ਸਾਡੀ ਪਾਰਟੀ ਦਾ ਬਹੁਤ ਵੱਡਾ ਬਲ। ਜਦੋਂ ਇਲੈਕਸ਼ਨ ਚੱਲਦੇ ਹੋਣ ਤੇ ਉਹ ਮੈਂ ਲੋਕ ਸਭਾ ਲਈ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਿਹਾ, ਤੋ ਮੈਨੂੰ ਜਿਹੜਾ ਬੰਦਾ ਇਲੈਕਸ਼ਨ ਲੜਦਾ ਉਹਦੇ ਵਾਸਤੇ ਬਹੁਤ ਵੱਡਾ ਸਹਾਰਾ ਬਣ ਜਾਂਦਾ ਹੈ। ਇਹੋ ਜਿਹਾ ਜਿਹੜਾ ਨੌਜਵਾਨ ਸਾਡੇ ਨਾਲ ਆਉਂਦਾ, ਹਿੰਮਤ ਨਾਲ ਪਹਿਲਾਂ ਕੰਮ ਕੀਤਾ, ਤੇ ਮੈਂ ਇਹ ਆਸ ਉਮੀਦ ਰੱਖੂੰਗਾ ਕਿ ਪੂਰੀ ਹਿੰਮਤ ਲਾ ਕੇ, ਜਿਹੜੀ ਇਲੈਕਸ਼ਨ ਇੱਕ ਜੰਗ ਵਰਗੀ ਚੀਜ਼ ਹੁੰਦੀ ਹੈ ਕਿ ਜਿਵੇਂ ਜੰਗ 'ਚ ਲੜਨ ਲੱਗਿਆ ਨਾ ਹੀ ਤਾਂ ਕੋਈ ਅਹੁਦੇਦਾਰੀਆਂ ਵੇਖੀਆਂ ਜਾਂਦੀਆਂ ਤੇ ਨਾ ਹੀ ਉਹਦੇ 'ਚ ਕੋਈ ਕਰਨਲ ਜਨਰਲ ਵਾਲੀ ਤੇ ਸਿਪਾਹੀ ਵਾਲੀ ਗੱਲ ਹੁੰਦੀ ਹੈ। ਇਲੈਕਸ਼ਨ ਦੌਰਾਨ ਸਾਰੇ ਅਸੀਂ ਲੀਡਰ ਸਾਹਿਬਾਨ, ਚਾਹੇ ਉਹਦੇ 'ਚ ਕਿਵੇਂ ਵੀ ਹੋਣ, ਔਰ ਵਰਕਰ, ਵਲੰਟੀਅਰ, ਸਾਥੀ, ਅਹੁਦੇਦਾਰ ਸਾਰੇ ਰਲ ਮਿਲ ਕੇ ਲੜਦੇ ਆ। ਸਾਨੂੰ ਸਰਦਾਰ ਜਸਪਿੰਦਰ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਦੇ ਆਉਣ ਨਾਲ ਲੋਕ ਸਭਾ ਬਠਿੰਡਾ ਵਿੱਚ ਖਾਸ ਕਰਕੇ ਬਹੁਤ ਵੱਡਾ ਸਹਾਰਾ ਮਿਲੂਗਾ ਤੇ ਪਾਰਟੀ ਜਿਹੜੀ ਸਾਰੀ ਸਾਡੀ ਪੰਜਾਬ ਦੀ ਮਜ਼ਬੂਤ ਹੋਊਗੀ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਸਵਾਗਤ ਕਰਦਾ ਤੇ ਨਾਲ ਵਿਸ਼ਵਾਸ ਵੀ ਦਿੰਦਾ ਕਿ ਜਿਵੇਂ ਤੁਹਾਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਨੇ ਉਹਨਾਂ ਨੇ ਆਪ ਸ਼ਾਮਲ ਕਰਵਾਇਆ, ਤੇ ਤੁਹਾਡਾ ਪਾਰਟੀ ਵਿੱਚ ਤੁਹਾਡਾ ਸਦਾ ਲਈ ਮਾਨ ਸਨਮਾਨ, ਕਦੇ ਵੀ ਇਹ ਆਪਣੇ ਮਨ ਨੂੰ ਨਹੀਂ ਹੋਊਗਾ ਕਿ ਜਿਨ੍ਹਾਂ ਨਾਲ ਮੈਂ ਆ ਕੇ ਸ਼ਾਮਲ ਹੋਇਆ ਉਹਨਾਂ ਨਾਲ ਬੇਗਾਨਗੀ ਵਰਗੀ ਗੱਲ, ਜਾਂ ਹਮੇਸ਼ਾ ਜਿਹੜੇ ਪੋਲੀਟੀਕਲ ਤੋਂ ਆਪਾਂ ਹੈਗੇ ਹੈਗੇ, ਪਰਿਵਾਰਕ ਇੱਕ ਦੂਸਰੇ ਨਾਲ ਰਿਸ਼ਤਾ ਰਹੂਗਾ, ਇੱਕ ਦੂਸਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਅੱਜ ਮੇਰੇ ਵਾਸਤੇ ਇਹ ਭਰਾ ਹੋਰੀ ਆਏ ਹੈ, ਬਹੁਤ ਦਿਨ ਰਾਤ ਇੱਕ ਪਾਰਟੀ ਲਈ ਕਰਨਗੇ, ਉਹਨਾਂ ਦਾ ਧੰਨਵਾਦ।
ਸੀਐਮ ਸਾਹਿਬ ਦਾ ਪ੍ਰੋਗਰਾਮ ਹੈਗਾ, ਉਹ ਦੱਸ ਦਿਓ।
ਸੀਐਮ ਸਾਹਿਬ ਕੋਈ ਸਾਢੇ ਪੰਜ ਛੇ ਵਜੇ ਆ ਜਾਣਗੇ, ਆਪਣੇ ਰੋਡ ਸ਼ੋਅ ਹੈ ਜਿਹੜਾ ਧੋਬੀ ਬਾਜ਼ਾਰ, ਉਹਦੇ ਵਿੱਚ ਜਾ ਕੇ।
खुडिया साहब, ये दिल्ली के एलजी ने अरविंद केजरीवाल के खिलाफ एन आई ए जांच की मांग की है, सिफारिश की है, एन आई ए जांच होनी चाहिए।
ਵੇਖੋ, ਇਹ ਗੱਲ ਐਲਜੀ ਸਾਹਿਬ ਪਹਿਲਾਂ ਵੀ ਕਹਿ ਸਕਦੇ ਸੀ, ਕਦੋਂ ਦੀ ਗੱਲ ਹੈ, ਕੀ ਹੈ, ਕਿਉਂਕਿ ਜਦੋਂ ਇਹ ਗੱਲ ਚੱਲ ਰਹੀ ਹੈ, ਕੇਜਰੀਵਾਲ ਜੀ ਹੋਰਾਂ ਨੂੰ ਈਡੀ ਨੇ ਜਾਂ ਮੋਦੀ ਹੋਰਾਂ ਨੇ ਬਿਨਾਂ ਮਤਲਬ ਉਲਝਾਇਆ ਹੋਇਆ, ਤਾਂ ਉੱਥੋਂ ਉਹ ਚਾਹੁੰਦੇ ਆ ਵੀ ਇਲੈਕਸ਼ਨ ਕਿਵੇਂ ਨਾ ਕਿਵੇਂ ਲੋਕ ਸਭਾ ਦੀ ਨਿਕਲ ਜੇ, ਉਸ ਤੋਂ ਬਾਅਦ ਸਾਰਾ ਕੁਝ ਸਹੀ ਵੀ ਹੋ ਜਾਣਾ। ਪਹਿਲਾਂ ਸੰਜੇ ਸਿੰਘ ਜੀ ਹੋਰੀ ਬਾਹਰ ਆਏ ਗਏ, ਕੋਈ ਇਲਜ਼ਾਮ ਕੋਈ ਸਬੂਤ ਕਰਨ ਦੇ ਨਹੀਂ ਸਕੇ। ਇਸੇ ਤਰ੍ਹਾਂ ਦੂਸਰੇ ਜਿਹੜੇ ਸਾਡੇ ਮਿਨਿਸਟਰ ਸਾਹਿਬਾਨ ਸਨ, ਉਹ ਵੀ ਕਿਉਂਕਿ ਦਿੱਲੀ ਦੇ ਲੋਕਾਂ ਲਈ ਉਹਨਾਂ 'ਚ ਉਹਨਾਂ ਦੇ ਦਿੱਲੀ ਦੇ ਲੋਕਾਂ ਉਹਨਾਂ ਪ੍ਰਤੀ ਬਹੁਤ ਪਿਆਰ ਸਤਿਕਾਰ ਸੀ, ਇਹ ਸਮਝਦੇ ਵੀ ਇਸ ਤਰ੍ਹਾਂ ਸ਼ਾਇਦ ਕਮਜ਼ੋਰ ਕਰ ਲਾਂਗੇ, ਪਰ ਕਈ ਵਾਰੀ ਭੁਲੇਖੇ ਹੁੰਦੇ ਆ। ਆਪਾਂ ਇਤਿਹਾਸ ਗਵਾਹ, ਕਿਸੇ ਵੇਲੇ ਸ਼੍ਰੀਮਤੀ ਇੰਦਰਾ ਗਾਂਧੀ ਨੇ ਪ੍ਰਧਾਨ ਮੰਤਰੀ ਹੁੰਦੇ ਐਮਰਜੈਂਸੀ ਲਾ ਲਈ, ਸਭ ਲੋਕਾਂ ਨੂੰ ਮੀਸਾ ਲਾ ਕੇ ਅੰਦਰ ਸਿੱਟਣ ਲੱਗ ਗਏ ਸੀ। ਪੰਜਾਬ ਦੀ ਵਿਰੋਧੀ ਲੀਡਰਸ਼ਿਪ ਉਸ ਵੇਲੇ ਅਕਾਲੀ ਦਲ ਸੀ, ਜਨਸੰਘ ਸੀ ਔਰ ਸਮਾਜਵਾਦੀ ਪਾਰਟੀ, ਜੈ ਪ੍ਰਕਾਸ਼ ਨਾਰਾਇਣ ਜੀ ਜਿਨ੍ਹਾਂ ਦੀ ਸਾਰਿਆਂ ਦੀ ਅਗਵਾਈ ਕਰ ਰਹੇ ਸੀ, ਸਭ ਲੋਕ ਉਹਨੇ ਗ੍ਰਿਫਤਾਰ ਕਰਕੇ ਸਮਝਿਆ ਸੀ ਵੀ ਸੌਖਾ ਸੱਤਾ ਨੂੰ ਦੁਬਾਰੇ ਹਾਸਲ ਕਰ ਲੂੰਗੀ, ਪਰ ਨਹੀਂ, ਇੱਥੇ ਜਿਹੜੇ ਲੋਕ ਇਸ ਦੇਸ਼ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾ ਸਕਦੇ, ਉਹ ਤਾਨਾਸ਼ਾਹ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਤੋ ਮੋਦੀ ਹੋਰਾਂ ਨੂੰ ਇਸ ਗੱਲ ਦਾ ਭੁਲੇਖਾ ਟੁੱਟ ਜੂਗਾ ਜਦੋਂ ਚਾਰ ਜੂਨ ਨੂੰ ਹਿੰਦੁਸਤਾਨ ਦੇ ਲੋਕਾਂ ਨੇ, ਖਾਸ ਕਰਕੇ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਉਹਦੇ ਖਿਲਾਫ।
ਤੇ ਖੁੱਡੀਆਂ ਸਾਹਿਬ, ਅ, ਵਿਕਰਮ ਮਜੀਠੀਆ ਵਿਕਰਮ ਮਜੀਠੀਆ ਖੁੱਡੀਆਂ ਸਾਹਿਬ, ਵਿਕਰਮ ਮਜੀਠੀਆ ਅ, ਭਗਵੰਤ ਮਾਨ ਦੀ ਤੁਲਨਾ ਏਕਨਾਥ ਸ਼ਿੰਦੇ ਨਾਲ ਕਰ
ਏਕਨਾਥ ਸ਼ਿੰਦੇ ਨਾਲ ਕਰ ਰਹੇ।
ਹਾਂਜੀ,
ਰਹੇ, ਏਕਨਾਥ ਸ਼ਿੰਦੇ ਨਾਲ ਤੁਲਨਾ ਕਰ ਰਹੇ ਆ ਮੁੱਖ ਮੰਤਰੀ ਭਗਵੰਤ ਮਾਨ ਦੀ ਵਿਕਰਮ ਮਜੀਠੀਆ।
ਦੇਖੋ ਜੀ, ਕਈ ਬੰਦੇ ਬੋਲਣ 'ਚ ਵੇਖਦੇ ਨਹੀਂ ਵੀ ਅਸੀਂ ਕੀ ਬੋਲਣਾ ਕੀ ਨਹੀਂ। ਮੈਂ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ। ਮੈਂ ਤਾਂ ਹਰੇਕ।
ਉਹ ਕਹਿੰਦੇ ਭਗਵੰਤ।
ਥੋੜ੍ਹਾ ਜਿਹਾ ਮਾਨਸਾ ਦੇ ਲੋਕਾਂ ਦਾ ਉੱਥੇ ਹੀ ਲੱਗਿਆ ਹੋਇਆ ਲਗਾਤਾਰ, ਕਿਉਂਕਿ ਮੇਰਾ ਪਰਿਵਾਰ ਦਾ ਜਿਹੜਾ ਪਿਛੋਕੜ ਆ ਨੱਬੇ ਸਾਲ ਤੋਂ ਕਾਂਗਰਸ ਨਾਲ ਜੁੜਿਆ ਹੋਇਆ ਹੈ। ਤੇ ਜੇ ਆਪਾਂ ਕਹਿ ਲਈਏ ਚੌਥੀ ਪੀੜ੍ਹੀ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਅੱਜ ਮੈਂ ਰਾਹੁਲ ਗਾਂਧੀ ਦੇ ਨਾਲ ਤੁਰਿਆ ਉਸ ਪਾਰਟੀ 'ਚ। ਪੜਦਾਦਾ ਜੀ, ਦਾਦਾ ਜੀ, ਤਾਇਆ ਜੀ, ਅੱਜ ਮੈਂ ਕੰਮ ਕਰ ਰਿਹਾ ਸੀਗਾ। ਹਾਲਾਤ ਇਹ ਬਣੇ ਨੇ ਕਿ ਉੱਥੇ ਚਾਰ ਪੀੜ੍ਹੀਆਂ ਨੱਬੇ ਸਾਲ ਲੜਾਈ ਲੜ ਕੇ ਵੀ ਮੈਂ ਲੋਕਾਂ ਦਾ ਕੁਝ ਸਵਾਰ ਨਹੀਂ ਸਕਿਆ, ਉਹਨਾਂ ਦੀ ਲੜਾਈ ਨਹੀਂ ਲੜ ਸਕਿਆ ਜਿਵੇਂ ਮੈਨੂੰ ਲੜਨੀ ਚਾਹੀਦੀ ਸੀ। ਚਾਹੇ ਉਹਦੇ ਹਾਲਾਤ ਇਹ ਬਣੇ ਹੋਣ ਕਿ ਕਿਸੇ ਕਾਰਨ ਕਰਕੇ ਮੈਨੂੰ ਵੱਡੀ ਲੀਡਰਸ਼ਿਪ ਨੇ ਦੂਰ ਰੱਖਿਆ। ਸੋ ਜਿਹੜਾ ਦੋ ਸਾਲ ਪਹਿਲਾਂ ਵੀ ਬੜਾ ਮੈਨੂੰ ਕਿਹਾ ਗਿਆ ਕਿ ਤੁਹਾਨੂੰ ਆਮ ਆਦਮੀ ਪਾਰਟੀ ਜੁਆਇਨ ਕਰਨਾ ਚਾਹੀਦਾ, ਜਿਹੜਾ ਤੁਸੀਂ ਸਵਾਲ ਕਰਿਆ, ਮੈਂ ਸਮਝਦਾ ਤੁਸੀਂ ਕਿੱਥੋਂ ਕਰਿਆ, ਪਰ ਕਿਤੇ ਨਾ ਕਿਤੇ ਜਦੋਂ ਆਪਾਂ ਜੁੜੇ ਹੁੰਦੇ ਆ ਪਰਿਵਾਰਕ ਤੌਰ ਤੇ, ਕਿਸ ਦਾ ਦਿਲ ਨਹੀਂ ਕਰਦਾ ਆਪਦਾ ਘਰ ਛੱਡਣ ਨੂੰ। ਅਗਲਾ ਕਹਿੰਦਾ ਨਹੀਂ ਯਾਰ ਬੈਠੇ ਆ। ਜੇ ਆਪਾਂ ਗੱਲ ਕਰੀਏ ਇਸ ਮੰਤਰੀ ਸਾਹਿਬ ਦੀ, ਇਹ ਵੀ ਟਕਸਾਲੀ ਕਾਂਗਰਸੀ ਸੀਗੇ, ਪਰ ਇੱਕ ਮੋੜ ਐਸਾ ਆ ਜਾਂਦਾ ਬੰਦੇ ਦਾ ਕਿ ਜਦੋਂ ਵੇਖਦਾ ਕਿ ਯਾਰ ਜਿਨ੍ਹਾਂ ਲਈ ਮੈਂ ਲੜਾਈ ਲੜਦਾ, ਜਿਨ੍ਹਾਂ ਲਈ ਮੈਂ ਘਰ ਛੱਡਦਾ, ਪਰਿਵਾਰ ਛੱਡਦਾ, ਦਾਅ ਤੇ ਲਾਈ ਫਿਰਦਾ ਸਾਰਾ ਕੁਝ, ਉਹਨਾਂ ਦਾ ਯਾਦ ਹੀ ਕੁਛ ਨਹੀਂ। ਇੱਕ ਉਹ ਪਾਰਟੀ ਆ ਜਿਹਦੇ ਲਈ ਕੀਤਾ ਕੱਖ ਨਹੀਂ, ਉਹ ਕਹਿੰਦੇ ਨੇ ਕਿ ਸਾਡੀ ਸੋਚ ਤੇ ਕੰਮ ਕਰੋ, ਸਾਡੇ ਨਾਲ ਕੰਮ ਕਰੋ, ਜਿਹੜਾ ਕੁਝ ਤੁਸੀਂ ਚਾਹੁੰਦੇ ਹੋ, ਤੁਸੀਂ ਲੋਕਾਂ ਦੇ ਜਿੱਦਾਂ ਦੇ ਕੰਮ ਸਵਾਰਨਾ ਚਾਹੁੰਦੇ ਹੋ, ਤੁਸੀਂ ਨੌਜਵਾਨਾਂ ਲਈ ਕੁਝ ਕਰਨਾ ਚਾਹੁੰਦੇ ਹੋ, ਤੁਸੀਂ ਹਲਕੇ ਲਈ ਕੁਝ ਕਰਨਾ ਚਾਹੁੰਦੇ ਹੋ, ਅਸੀਂ ਤੁਹਾਨੂੰ ਮੌਕਾ ਦਿੰਦੇ ਹਾਂ, ਤੁਹਾਨੂੰ ਗਰਾਊਂਡ ਦਿੰਦੇ ਹਾਂ, ਆਓ ਕੰਮ ਕਰੋ ਤੇ ਆਪਣੇ ਸੁਪਨੇ ਪੂਰੇ ਕਰੋ। ਸੇਮ ਮੇਰੀ ਕਹਾਣੀ ਆ। ਸੀਐਮ ਸਾਹਿਬ ਨੇ ਮੈਨੂੰ ਬੁਲਾਇਆ, ਮੈਨੂੰ ਕਿਹਾ ਕਿ ਬਹੁਤ ਟਾਈਮ ਹੋ ਗਿਆ ਘਰ ਫੁੱਕੀ ਜਾਣਾ, ਕਿਸੇ ਨੇ ਤੈਨੂੰ ਕੱਖ ਨਹੀਂ ਦੇਣਾ, ਇੱਕ ਵਾਰ ਮੇਰੀ ਸੋਚ ਤੇ, ਸਾਡੀ ਪਾਰਟੀ ਦੀ ਸੋਚ ਤੇ ਕੰਮ ਕਰਕੇ ਵੇਖ, ਤੈਨੂੰ ਰਿਜ਼ਲਟ ਬਹੁਤ ਜਲਦ ਮਿਲੂਗਾ। ਸੋ ਲੋਕਾਂ ਦੀ ਗੱਲ ਆ, ਜਦੋਂ ਆਪਾਂ ਲੋਕਾਂ ਨੂੰ ਸਵਾਰਨਾ ਤਾਂ ਆਪ ਦਾ ਐਟੀਟਿਊਡ ਆਪ ਦਾ ਛੱਡਣਾ ਪੈਂਦਾ। ਸੋ ਅਸੀਂ ਆਪ ਦਾ ਐਟੀਟਿਊਡ ਛੱਡ ਕੇ ਲੋਕਾਂ ਲਈ ਪਿਛਲੀ ਕਤਾਰ ਦੇ ਵਿੱਚ ਖੜ ਕੇ ਆ ਕੇ ਜਿਵੇਂ ਜਿਵੇਂ ਪਾਰਟੀ ਸੀਐਮ ਸਾਹਿਬ ਹੁਕਮ ਕਰਨਗੇ, ਅਸੀਂ ਉਵੇਂ ਉਵੇਂ ਕੰਮ ਕਰਾਂਗੇ। ਸਾਡੇ ਸਮਾਜ ਦਾ, ਸਾਡੇ ਹਲਕੇ ਦਾ, ਆਉਣ ਵਾਲੇ ਨੌਜਵਾਨਾਂ ਦਾ ਭਵਿੱਖ ਸਵਰਨਾ ਚਾਹੀਦਾ। ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ।
ਅੱਛਾ ਬਾਈ ਦੇ ਵੀ ਤੁਸੀਂ ਟਿਕਟ ਮੰਗਣ।
ਕਾਂਗਰਸ ਪਾਰਟੀ ਦੇ ਵਿੱਚ ਕਿਹੜੀਆਂ ਐਸੀ